ਕਿਸੇ ਨਾ ਕਿਸੇ ਦੇ ਇਹਦੇ ਥੱਲੇ ਆ ਜਾਣਾ ਸੀਗਾ। ਆਹ ਦੁਕਾਨਾਂ ਵਾਲਿਆਂ ਦਾ ਨੁਕਸਾਨ ਹੋ ਗਿਆ, ਗੱਡੀ ਦਾ ਨੁਕਸਾਨ ਹੋ ਗਿਆ, ਪਰ ਜਾਨੀ ਨੁਕਸਾਨ ਨਹੀਂ ਹੋਇਆ। ਡਰਾਈਵਰ ਵਿਚਾਰੇ ਦੇ ਸੱਟਾਂ ਲੱਗੀਆਂ। ਇਹ ਨਲਾਇਕੀ ਜਿਹੜੀ ਹੈ ਸਾਫ਼ ਤੇ ਸਿੱਧੇ ਤੌਰ ਤੇ ਪ੍ਰਸ਼ਾਸਨ ਦੀ ਹੈ ਤੇ ਜਿਹਦਾ ਜਿਹੜੇ ਜ਼ਿੰਮੇਵਾਰ ਆ ਉਹਨਾਂ ਤੇ ਇਹ ਕਾਰਵਾਈ ਹੋਣੀ ਚਾਹੀਦੀ ਹੈ।
ਬਰਫ਼ ਜਿਹੜੀ ਸਿੱਲੀਆਂ ਇੱਥੇ ਪਈਆਂ ਨੇ ਔਰ ਦੂਸਰੇ ਪਾਸੇ ਜਿਹੜਾ ਇਹ ਮਸ਼ੀਨ ਆ, ਮਸ਼ੀਨ ਦਾ ਵੀ ਕਾਫੀ ਵੱਡਾ ਜਿਹੜਾ ਨੁਕਸਾਨ ਹੋਇਆ।
गली गली गांजा बिक रहा है, गली गली चिट्टा बिक रहा है, गली गली सेक्स का रैकेट चल रहा है, कोई नहीं बोलता। प्रशासन करवा रहा है सब, प्रशासन के होते सब काम हो रहा है।
ਦੇਖ ਰਹੇ Jujhar Times ਤੇ ਮੈਂ ਹਾਂ ਵਰਿੰਦਰ ਸਿੰਘ ਮਣਕੂ। ਇਸ ਟਾਈਮ ਅਸੀਂ ਮੌਜੂਦ ਹਾਂ ਹਲਕਾ ਦੱਖਣੀ ਦੇ ਅਧੀਨ ਆਉਂਦੇ ਤੇਤੀ ਫੁੱਟਾ ਰੋਡ ਉੱਪਰ, ਜਿੱਥੇ ਕਿ ਅੱਜ ਬੜਾ ਜਿਹੜਾ ਭਿਆਨਕ ਹਾਦਸਾ ਸੜਕ ਦੇ ਉੱਪਰ ਜਿਹੜਾ ਹਾਦਸਾ ਹੋਇਆ। ਇੱਕ ਟਰੱਕ ਜਿਹੜਾ ਪਲਟ ਗਿਆ, ਟਿੱਪਰ ਰੇਤੇ ਦਾ ਜਿਹੜਾ ਭਰਿਆ ਹੋਇਆ ਸੀਗਾ, ਟਿੱਪਰ ਪਲਟ ਗਿਆ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ ਵੀ ਜਿਹੜਾ ਰੇਤਾ ਕਿਸ ਤਰ੍ਹਾਂ ਜਿਹੜਾ ਰੇਤੇ ਦਾ ਜਿਹੜਾ ਟਿੱਪਰ ਆ ਉਹ ਭਰਿਆ ਹੋਇਆ ਟਿੱਪਰ ਪਲਟ ਗਿਆ ਔਰ ਉਸ ਦੇ ਨਾਲ ਨਾਲ ਜਿਹੜਾ ਇੱਥੇ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਜਿਹੜਾ ਕਿਸੇ ਦਾ ਨੁਕਸਾਨ ਜਿਹੜਾ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਟਿੱਪਰ ਦਾ ਜਿਹੜਾ ਨੁਕਸਾਨ ਆ ਉਹ ਵੀ ਜ਼ਿਆਦਾ ਜਿਹੜਾ ਹੋ ਚੁੱਕਿਆ। ਮੈਂ ਤੁਹਾਨੂੰ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ, ਜਿੱਥੇ ਅੱਜ ਜਿੱਥੇ ਸੜਕ ਦਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਸੜਕ ਦਾ ਲੰਬੇ ਸਮੇਂ ਤੋਂ ਜਿਹੜਾ ਸੜਕ ਦਾ ਕੰਮ ਜਿਹੜਾ ਚੱਲ ਰਿਹਾ ਸੀਗਾ ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜੀ ਕਿਸ ਤਰ੍ਹਾਂ ਜਿਹੜੀ ਸੜਕ ਆ ਜਿਹੜੀ ਸੜਕ ਦਬਣ ਦੇ ਕਾਰਨ ਜਿਹੜਾ ਟਿੱਪਰ ਦਾ ਜਿਹੜਾ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੱਸਿਆ ਜਾ ਰਿਹਾ, ਇਲਾਕਾ ਨਿਵਾਸੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਘਟਨਾ ਘਟਨਾ ਜਿਹੜੀ ਆ ਸਾਢੇ ਸਾਢੇ ਛੇ ਵਜੇ ਸਵੇਰੇ ਛੇ ਸਾਢੇ ਛੇ ਵਜੇ ਦੇ ਕਰੀਬ ਦੀ ਜਿਹੜੀ ਘਟਨਾ ਦੱਸੀ ਜਾ ਰਹੀ ਆ। ਸਾਡੇ ਨਾਲ ਇਲਾਕੇ ਦੇ ਨਿਵਾਸੀ ਜਿਹੜੇ ਮੌਜੂਦ ਨੇ, ਇਲਾਕਾ ਨਿਵਾਸੀ ਐਡਵੋਕੇਟ ਰਾਵਤ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਜਿਹੜੀ ਘਟਨਾ ਜਿਹੜੀ ਘਟਨਾ ਕਿਸ ਤਰ੍ਹਾਂ ਜਿਹੜੀ ਇਹ ਘਟਨਾ ਹੋਈ ਅੱਜ ਤੇਤੀ ਫੁੱਟਾ ਰੋਡ ਤੇ?
ਬੜੀ ਮੰਦਭਾਗੀ ਘਟਨਾ ਹੈ, ਪਰ ਨਾਲ ਦੀ ਨਾਲ ਵੀ ਵਾਹਿਗੁਰੂ ਦੀ ਕਿਰਪਾ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸਵੇਰ ਦਾ ਟਾਈਮ ਸੀ, ਉਹੀ ਜੇ ਟਾਈਮ ਘੰਟਾ ਡੇਢ ਘੰਟਾ ਬਾਅਦ ਹੁੰਦਾ ਇੱਥੇ ਸਕੂਲੀ ਬੱਚੇ ਲੋਕ ਆਪਣੇ ਲੰਘਦੇ ਵੜਦੇ ਕਿਸੇ ਨਾ ਕਿਸੇ ਦੇ ਇਹਦੇ ਥੱਲੇ ਆ ਜਾਣਾ ਸੀਗਾ। ਆਹ ਦੁਕਾਨਾਂ ਵਾਲਿਆਂ ਦਾ ਨੁਕਸਾਨ ਹੋ ਗਿਆ, ਗੱਡੀ ਦਾ ਨੁਕਸਾਨ ਹੋ ਗਿਆ, ਪਰ ਜਾਨੀ ਨੁਕਸਾਨ ਨਹੀਂ ਹੋਇਆ। ਡਰਾਈਵਰ ਵਿਚਾਰੇ ਦੇ ਸੱਟਾਂ ਲੱਗੀਆਂ, ਹੋਸਪਿਟਲਾਈਜ਼ ਹੋਇਆ ਹੋਣਾ, ਉਹਦੀ ਦਵਾਈ ਦਾਰੂ ਹੋ ਰਹੀ ਹੋਣੀ ਆ। ਲੰਬੇ ਸਮੇਂ ਤੋਂ ਅਸੀਂ ਪ੍ਰਸ਼ਾਸਨ ਨੂੰ ਕਹਿ ਰਹੇ ਹਾਂ ਵੀ ਤੁਸੀਂ ਇਹ ਸੜਕ ਬਣਾਓ। ਇਹ ਸੜਕ ਇੰਨੀ ਬੁਰਾ ਇਹਦਾ ਹਾਲ ਹੋਇਆ, ਚੰਬਲ ਦੀ ਘਾਟੀ ਵਾਂਗ ਟੋਏ ਟਿੱਬੇ ਇਹਦੇ 'ਚ ਪਏ ਹੋਏ ਨੇ। ਔਰ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਹੀ ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਕਿਆ ਆਪਾਂ ਕਿਸੇ ਗੱਡੀ ਦੇ ਪਲਟਣ ਦਾ, ਕਿਸੇ ਸਕੂਲੀ ਬੱਸ ਦੇ ਪਲਟਣ ਦਾ ਜਾਂ ਆਟੋ ਪਲਟਣ ਦਾ ਇੰਤਜ਼ਾਰ ਕਰ ਰਹੇ ਹਾਂ, ਤੇ ਅੱਜ ਇਹ ਘਟਨਾ ਹੋ ਗਈ ਹੈ। ਸੋ ਮੈਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਸੜਕ ਬਣਾਈ ਜਾਵੇ ਤਾਂ ਜੋ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਹਾਦਸੇ ਆ ਰਿਪੀਟ ਨਾ ਹੋਣ।
ਜਿਵੇਂ ਦੇਖਿਆ ਜਾਂਦਾ ਸਰ, ਜਿਵੇਂ ਕਾਰਪੋਰੇਸ਼ਨ ਦੀਆਂ ਨਲਾਇਕੀਆਂ ਵੀ ਲਗਾ ਲਈਏ, ਕਾਰਪੋਰੇਸ਼ਨ ਦੇ ਅਧਿਕਾਰੀਆਂ ਦੀਆਂ ਨਲਾਇਕੀਆਂ ਨੇ, ਜਿਹੜੀਆਂ ਗਲਤੀਆਂ ਦੇ ਕਾਰਨ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ। ਜਿਸ ਤਰ੍ਹਾਂ ਪਿੱਛੇ ਇੱਕ ਦੁਕਾਨ ਆ, ਦੁਕਾਨ ਵਾਲੇ ਦਾ ਜਿਹੜਾ ਖੋਖਾ, ਗੰਨੇ ਵਾਲੀ ਮਸ਼ੀਨ ਆ ਜਿਹੜੀ, ਉਹ ਬਰਫ਼ ਵਾਲਾ ਜਿਹੜਾ ਜਿੰਨਾ ਵੀ ਆ ਸਿਸਟਮ, ਉਹਦਾ ਸਾਰਾ ਜਿਹੜਾ ਅੱਜ ਨੁਕਸਾਨ ਹੋ ਗਿਆ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ?
ਪ੍ਰਸ਼ਾਸਨ ਕੰਮ ਕਰਨ ਦੀ ਬਜਾਏ ਪਹਿਲਾਂ ਤਾਂ ਜਿਹੜਾ ਇੱਥੇ ਜ਼ਿੰਮੇਵਾਰ ਆ ਉਹਦੇ 'ਤੇ ਕਾਰਵਾਈ ਹੋਵੇ। ਪ੍ਰਸ਼ਾਸਨ ਕੰਮ ਕਰਨ ਦੀ ਬਜਾਏ ਗਰੀਬ ਲੋਕਾਂ ਨੂੰ ਤੰਗ ਕਰਦੇ ਨੇ, ਗਰੀਬ ਲੋਕਾਂ ਨੂੰ ਧਮਕਾਉਂਦੇ ਨੇ। ਜਿਹੜਾ ਕੋਈ ਆਵਾਜ਼ ਚੱਕਦਾ ਵਾ ਉਹਨੂੰ ਡਰਾਉਂਦੇ ਧਮਕਾਉਂਦੇ ਨੇ, ਕੋਈ ਕਮੈਂਟ ਕਰਤਾ ਉਹਨੂੰ ਪਰਸਨਲੀ ਫੋਨ ਕਰਦੇ ਨੇ। ਅਤੇ ਪ੍ਰਸ਼ਾਸਨ ਦਾ ਕੰਮ ਲੋਕਾਂ ਨੂੰ ਡਰਾਉਣਾ ਧਮਕਾਉਣਾ ਨਹੀਂ ਹੈ, ਲੋਕਾਂ 'ਤੇ ਪਰਚਾ ਪਰਚਾ ਦਰਜ ਕਰਨਾ ਨਹੀਂ ਹੈ। ਮੈਨੂੰ ਤਾਂ ਇਸ ਗੱਲ ਦਾ ਵੀ ਮਨ ਦੇ ਵਿੱਚ ਹੈ ਕਿ ਕਿਤੇ ਵਿਚਾਰੇ ਜਿਹਦਾ ਇਹ ਡਿੱਗੀ ਆ ਗੱਡੀ, ਇਹਨੂੰ ਹੀ ਨਾ ਤੰਗ ਕਰਨ ਲੱਗ ਜਾਣ ਮਾਲਕ ਨੂੰ, ਜਾਂ ਦੁਕਾਨਾਂ ਵਾਲਿਆਂ ਨੂੰ ਆ ਕੇ ਨਾ ਤੰਗ ਕਰਨ ਲੱਗ ਜਾਣ।
ਜਿਵੇਂ ਦੇਖਿਆ ਜਾਂਦਾ ਵੀ ਜਿਵੇਂ ਨਗਰ ਨਿਗਮ ਦੇ ਅਧਿਕਾਰੀਆਂ ਨੇ ਜਿਹੜੀਆਂ ਨਲਾਇਕੀਆਂ ਨੇ, ਨਲਾਇਕੀਆਂ ਦੇ ਕਾਰਨ ਜਿਹੜਾ ਇੱਦਾਂ ਦੇ ਹਾਦਸੇ ਜਿਹੜੇ ਵਰਤਦੇ ਆ। ਕਈ ਵਾਰੀ ਅਸੀਂ ਅਕਸਰ ਦੇਖਦੇ ਹਾਂ ਕਿ ਸੜਕਾਂ ਦੇ ਉੱਪਰ ਜਾਂ ਤਾਂ ਅਧਿਕਾਰੀਆਂ ਦੇ ਵੱਲੋਂ ਜਾਂ ਤਾਂ ਵੱਡੇ ਵੱਡੇ ਪੱਥਰ ਜਿਹੜੇ ਰੱਖ ਕੇ ਸੜਕਾਂ ਨੂੰ ਬੰਦ ਕਰ ਦਿੱਤਾ ਜਾਂਦਾ, ਜਾਂ ਜਦੋਂ ਸੜਕਾਂ ਕੰਪਲੀਟ ਹੋ ਜਾਂਦੀਆਂ ਨੇ ਉਸ ਤੋਂ ਬਾਅਦ ਵੀ ਜਿਹੜਾ ਉਸੇ ਤਰ੍ਹਾਂ ਹੀ ਪੱਥਰ ਪਏ ਰਹਿੰਦੇ ਨੇ, ਜਿਨ੍ਹਾਂ ਦੇ ਕਰਕੇ ਹਾਦਸੇ ਹੁੰਦੇ ਨੇ। ਉਸੇ ਤਰ੍ਹਾਂ ਦਾ ਅੱਜ ਇੱਥੇ ਹਾਦਸਾ ਜਿਹੜਾ ਹੋਇਆ ਸੀਗਾ, ਜਿਵੇਂ ਨੁਕਸਾਨ ਜਿਹੜਾ ਰੇਹੜੀ ਵਾਲਿਆਂ ਦਾ ਹੋਇਆ, ਉਹ ਜਾਨੀ ਨੁਕਸਾਨ ਜਿਹੜਾ ਹੁਣ ਉਹ ਬਚਾ ਰਹਿ ਗਿਆ। ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ ਜੀ, ਪ੍ਰਸ਼ਾਸਨ ਦਾ ਜਿਹੜਾ ਅਫਸਰ ਆ ਉਹਨੂੰ ਸਸਪੈਂਡ ਹੋਣਾ ਚਾਹੀਦਾ, ਉਹਦੇ ਕਾਰਨ ਇਹ ਹਾਦਸਾ ਹੋਇਆ। ਕੋਈ ਇੱਥੇ ਰੋਕ ਨਹੀਂ ਸੀ ਲਾਈ ਹੋਈ, ਕੋਈ ਰਿਸਟੇਨ ਨਹੀਂ ਸੀ, ਕੋਈ ਕੁਛ ਵੀ ਨਹੀਂ ਸੀਗਾ। ਰੋਡ ਨੂੰ ਚੱਲਦਾ ਹਾਲਤ ਦੇ ਵਿੱਚ ਕੀਤਾ ਹੋਇਆ ਪਿਛਲੇ ਚਾਰ ਪੰਜ ਮਹੀਨੇ ਤੋਂ। ਚੰਬਲ ਦੀ ਘਾਟੀ ਵਾਂਗ ਇੱਥੇ ਜਿਹੜੇ ਆ ਟੋਏ ਟਿੱਬੇ ਪਏ ਹੋਏ ਆ। ਪਿਛਲੇ ਚਾਰ ਪੰਜ ਦਿਨਾਂ ਤੋਂ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਮੰਗ ਕੀਤੀ ਸੀ ਵੀ ਕਿਆ ਕੋਈ ਗੱਡੀ ਪਲਟਣ ਦਾ ਤੁਸੀਂ ਇੰਤਜ਼ਾਰ ਕਰ ਰਹੇ ਹੋ? ਪ੍ਰਸ਼ਾਸਨ ਦਾ ਕੰਮ ਸੜਕਾਂ ਬਣਾਉਣਾ, ਪਾਣੀ ਮੁਹੱਈਆ ਕਰਾਉਣਾ ਹੈ, ਨਾ ਕਿ ਗਰੀਬ ਲੋਕਾਂ ਨੂੰ ਤੰਗ ਕਰਨਾ। ਅੱਜ ਗਰੀਬ ਲੋਕ ਜਦੋਂ ਆਵਾਜ਼ ਚੱਕਦੇ ਨੇ, ਕੋਈ ਕਮੈਂਟ ਕਰਦੇ ਆ, ਪ੍ਰਸ਼ਾਸਨ ਉਹਨਾਂ ਨੂੰ ਡਰਾਉਂਦਾ ਵਾ, ਪੁਲਿਸ ਉਹਨਾਂ ਨੂੰ ਡਰਾਉਂਦੀ ਆ, ਉਹਨਾਂ 'ਤੇ ਪਰਚੇ ਦਰਜ ਕਰਦੀ ਆ, ਉਹਨਾਂ ਨੂੰ ਕਹਿੰਦੀ ਤੁਸੀਂ ਕਮੈਂਟ ਕਿਉਂ ਕੀਤਾ, ਤੁਸੀਂ ਆਵਾਜ਼ ਕਿਉਂ ਚੱਕੀ। ਸੋ ਮੈਨੂੰ ਤਾਂ ਇਹ ਵੀ ਡਰ ਆ ਵੀ ਜਿਹੜਾ ਇਹ ਜਿਹਦਾ ਟਿੱਪਰ ਗਿਰਿਆ ਵਾ ਉਹਨੂੰ ਨਾ ਤੰਗ ਕੀਤਾ ਜਾਵੇ ਕਿਤੇ ਪ੍ਰਸ਼ਾਸਨ ਵੱਲੋਂ। ਸੋ ਇਹ ਨਲਾਇਕੀ ਜਿਹੜੀ ਹੈ ਸਾਫ਼ ਤੇ ਸਿੱਧੇ ਤੌਰ 'ਤੇ ਪ੍ਰਸ਼ਾਸਨ ਦੀ ਹੈ, ਤੇ ਜਿਹਦਾ ਜਿਹੜੇ ਜ਼ਿੰਮੇਵਾਰ ਆ ਉਹਨਾਂ 'ਤੇ ਇਹ ਕਾਰਵਾਈ ਹੋਣੀ ਚਾਹੀਦੀ ਆ।
ਦੂਸਰੇ ਪਾਸੇ ਦੇਖਿਆ ਜਾਂਦਾ ਵੀ ਜਿਵੇਂ ਹਲਕਾ ਦੱਖਣੀ ਦੇ ਵਿੱਚ ਕਿਹਾ ਜਾਂਦਾ ਕਿ ਵਿਕਾਸ ਦੀ ਜਿਹੜੀ ਲਹਿਰ ਆ, ਲਹਿਰ ਜਿਹੜੀ ਵੱਡੀ ਵੱਡੇ ਤੌਰ 'ਤੇ ਚੱਲ ਰਹੀ ਹੈ, ਸੜਕਾਂ ਵੀ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਕਿ ਉਸੇ ਲਹਿਰ ਦੇ ਵਿੱਚ ਜਿਹੜਾ ਅੱਜ ਇਹ ਹਾਦਸਾ ਵਾਪਰਿਆ।
ਦੇਖੋ ਜੀ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਹਾਥ ਕੰਗਨ ਕੋ ਆਰਸੀ ਕਿਆ ਔਰ ਪੜ੍ਹੇ ਲਿਖੇ ਕੋ ਫਾਰਸੀ ਕਿਆ। ਆਈ ਵਾਸ਼ ਕੀਤਾ ਜਾ ਰਿਹਾ। ਜਿੱਥੇ ਲੁਧਿਆਣਾ ਦੱਖਣੀ ਦੇ ਵਿੱਚ ਇੰਨਾ ਬੁਰਾ ਹਾਲ ਆ, ਲੁਧਿਆਣਾ ਪੱਛਮੀ ਦੇ ਇਲੈਕਸ਼ਨ ਦੇ ਵਿੱਚ ਚਾਰ ਕਮਿਸ਼ਨਰ ਦੀ ਡਿਊਟੀ ਲਾਈ ਹੋਈ ਆ, ਬਣੀਆਂ ਹੋਈਆਂ ਸੜਕਾਂ ਨੂੰ ਦੁਬਾਰਾ ਬਣਾਇਆ ਜਾ ਰਿਹਾ। ਤੇ ਜਿੱਥੇ ਇੱਕ ਲੱਖ ਲੋਕ ਰੋਜ਼ ਅਪ ਐਂਡ ਡਾਊਨ ਕਰਦੇ ਨੇ, ਹੀਰੋ, ਏਵਨ, ਐਵਰੀ, ਓਸਵਾਲ, ਫੋਕਲ ਪੁਆਇੰਟ ਜਾਣ ਵਾਲਾ ਮਜ਼ਦੂਰ ਇੱਥੋਂ ਹੀ ਲੰਘਦਾ, ਲੱਖ ਬੰਦਾ ਇੱਥੋਂ ਅਪ ਐਂਡ ਡਾਊਨ ਕਰਦਾ ਵਾ। ਤੇ ਉਹਨਾਂ ਨੂੰ ਜਿਹੜੀ ਆ ਸੜਕ ਆ ਇੱਕੋ ਲੱਗਦੀ ਆ ਜਿਹੜੀ ਸ਼ਹਿਰ ਨਾਲ ਕਨੈਕਟ ਕਰਦੀ ਆ, ਤੇ ਇਹ ਸੜਕ ਦਾ ਇੰਨਾ ਬੁਰਾ ਹਾਲ ਆ, ਕਿ ਬਹੁਤ ਲੰਬੇ ਸਮੇਂ ਤੋਂ ਪ੍ਰਸ਼ਾਸਨ ਨਾਲ ਮੰਗ ਸੀਗੀ ਵੀ ਪ੍ਰਸ਼ਾਸਨ ਦੇ ਜਿੰਨੇ ਵੀ ਅਧਿਕਾਰੀ ਨੇ, ਕਮਿਸ਼ਨਰ ਸਾਹਿਬ, ਐਸ ਡੀ ਓ ਸਾਹਿਬ, ਤੁਸੀਂ ਬੀ ਐਂਡ ਆਰ ਦੇ ਜਿੰਨੇ ਤੁਸੀਂ ਅਫਸਰ ਹੋ, ਤੁਹਾਨੂੰ ਹੱਥ ਬ- ਜੋੜ ਕੇ ਬੇਨਤੀ ਹੈ ਕਿ ਨਾ ਜੋ ਤਾਂ ਜੋ ਆਪਾਂ ਜਿਹੜਾ ਗਰੀਬ ਬੰਦਾ ਪੰਜਾਹ ਗਜ਼ ਦਾ ਮਕਾਨ ਬਣਾਉਂਦਾ, ਸੱਠ ਗਜ਼ ਦਾ ਮਕਾਨ ਬਣਾਉਂਦਾ, ਉਹਦੇ ਅਸੀਂ ਚਲਾਨ ਕਰਨ ਆ ਜਾਂਦੇ ਹਾਂ, ਪੈਸੇ ਇਕੱਠੇ ਕਰਨ ਲੱਗੀ ਹੋਈ ਹੈ ਕਾਰਪੋਰੇਸ਼ਨ, ਪਰ ਜਿਹੜਾ ਉਹਨਾਂ ਦਾ ਅਸਲ ਕੰਮ ਆ ਉਹ ਨਹੀਂ ਕੀਤਾ ਜਾ ਰਿਹਾ।
ਅ, ਸੋ ਇਹ ਸਨ ਐਡਵੋਕੇਟ ਰਵਿੰਦਰ ਰਾਵਤ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਅ, ਨਗਰ ਨਿਗਮ ਦੀ ਨਲਾਇਕੀ ਦੇ ਕਾਰਨ ਜਿਹੜਾ ਅੱਜ ਇਹ ਵੱਡਾ ਹਾਦਸਾ ਜਿਹੜਾ ਅ, ਜਾਨੀ ਨੁਕਸਾਨ ਹੋਣ ਤੋਂ ਬਚਿਆ ਔਰ ਜਿਹੜਾ ਵੱਡਾ ਹਾਦਸਾ ਜਿਹੜਾ ਹੋਇਆ। ਸਾਡੇ ਨਾਲ ਇਲਾਕਾ ਨਿਵਾਸੀ ਹੋਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ?
ਮੇਰਾ ਨਾਮ ਪ੍ਰਦੀਪ ਹੈ ਜੀ।
ਅ, ਕੀ ਜਿਹੜੀ ਘਟਨਾ ਅ, ਕਿੰਨੇ ਕੁ ਵਜੇ ਦੀ ਘਟਨਾ ਜਿਹੜੀ?
ਇਹ ਸਵੇਰੇ ਤਕਰੀਬਨ ਸੱਤ ਤੇ ਅੱਠ ਦੇ ਵਿੱਚ ਦੀ ਘਟਨਾ ਇਹ।
ਜੀ, ਅ, ਇਸ ਘਟਨਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਜਿੱਦਾਂ ਅ, ਦੇਖਿਆ ਜਾਂਦਾ ਵੀ ਅ, ਹਲਕਾ ਦੱਖਣੀ ਦੇ ਵਿੱਚ ਹੋਰ ਵੀ ਜਿਹੜੇ ਵਿਕਾਸ ਕਾਰਜ ਜਿਹੜੇ ਕੀਤੇ ਜਾ ਰਹੇ ਨੇ, ਕਿ ਉਹਨਾਂ ਵਿਕਾਸ ਕਾਰਜਾਂ ਦੀ ਲਹਿਰ ਦੇ ਵਿੱਚ ਜਿਹੜਾ ਇਹ ਹਾਦਸੇ ਜਿਹੜੇ
ਵਿਕਾਸ ਕਾਰਜਾਂ ਦੀਆਂ ਮੂੰਹ ਬੋਲੀਆਂ ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਨੇ। ਪਿਛਲੇ ਲੰਬੇ ਸਮੇਂ ਤੋਂ ਇਲਾਕੇ ਦੇ ਬਹੁਤ ਸਾਰੇ ਵਸਨੀਕ ਨੇ ਜਿਹੜੇ ਕਿ ਇਸ ਸਵਾਲ ਨੂੰ ਚੱਕਦੇ ਪਏ ਨੇ ਕਿ ਇਲਾਕੇ ਦੀਆਂ ਸੜਕਾਂ ਦੇ ਬੜੇ ਮਾੜੇ ਹਾਲਾਤ ਨੇ, ਪਰ ਆਏ ਦਿਨ ਆਪਾਂ ਦੇਖਦੇ ਹਾਂ ਕਿ ਨਗਰ ਨਿਗਮ ਦੀ ਟੀਮ ਚਾਹੇ ਉਹ ਤਹਿਬਜ਼ਾਰੀ ਵੰਗਾ ਕਿਸੇ ਰੇਹੜੀਆਂ ਚੱਕਣ ਤੇ, ਕਿਤੇ ਮੀਟਾਂ ਨੂੰ ਤੰਗ ਪਰੇਸ਼ਾਨ ਕਰਨ, ਇਸ ਏਰੀਏ ਚਾਹੇ ਕੋਈ ਨਿੰਬੂ ਪਾਣੀ ਵੇਚਦਾ ਉਹਨੂੰ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਪਰ ਸੜਕਾਂ ਦੀ ਮੁਰੰਮਤ ਦੇ ਨਾਮ ਸਿਰਫ ਖਾਨਾ ਪੂਰਤੀ ਆ। ਜਿੱਥੋਂ ਤੱਕ ਮੇਰੇ ਧਿਆਨ ਦੇ ਵਿੱਚ ਆਇਆ, ਕਈ ਤਾਂ ਨਗਰ ਨਿਗਮ ਦੇ ਐਕਸੀਅਨ ਤੋਂ ਲੈ ਕੇ ਐਸੀ ਜੇਈ ਤੋਂ ਲੈ ਕੇ ਐਕਸੀਅਨ ਤੱਕ ਲੈ ਇਸੇ ਸੀ ਜ਼ੋਨ 'ਤੇ ਕਾਬਜ਼ ਨੇ, ਪਰ ਅੱਜ ਤੱਕ ਲੈ ਸੜਕਾਂ ਦੇ ਹਾਲਾਤ ਮੈਂ ਨਹੀਂ ਦੇਖੇ ਕਿ ਇੰਨੇ ਸਮੇਂ ਦੇ ਵਿੱਚ ਕੋਈ ਸੜਕ ਦੋ ਜਾਂ ਤਿੰਨ ਮਹੀਨੇ ਤੋਂ ਬਾਅਦ ਟਿਕੀ ਹੋਵੇ। ਮੈਂ ਤਾਂ ਸਰਕਾਰ ਤੋਂ ਵੀ ਮੰਗ ਕਰਦਾ, ਚਾਹੇ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਚਾਹੇ ਐਮ ਪੀ ਆ, ਚਾਹੇ ਐਮ ਐਲ ਏ ਆ, ਚਾਹੇ ਪ੍ਰਸ਼ਾਸਨ ਆ, ਨਿਗਮ ਦੇ ਜਿਹੜੇ ਬੀ ਐਂਡ ਆਰ ਦੇ ਅਫਸਰ ਜਿਹੜੇ ਜੇਈ ਤੋਂ ਲੈ ਕੇ ਐਕਸੀਅਨ ਤੱਕ ਲੈ ਬਣੇ ਆ, ਉਹਨਾਂ ਸਾਰਿਆਂ ਨੂੰ ਡਿਸਮਿਸ ਕਰਨਾ ਚਾਹੀਦਾ ਤੇ ਜਿਹੜੇ ਇਸ ਪਰਿਵਾਰ ਨੂੰ ਜਾਂ ਇਸ ਗੱਡੀ ਵਾਲੇ ਨੂੰ ਜਿਹੜਾ ਵੀ ਕੋਈ ਨੁਕਸਾਨ ਹੋਇਆ, ਸਰਕਾਰ ਕੋਲੋਂ ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ। ਇਹ ਮੇਰੀ ਇਹੀ ਮੰਗ ਹੈ ਇਹਨਾਂ ਨੂੰ।
ਅ, ਗੱਡੀ ਵਾਲੇ ਦਾ ਵੀ ਚਲੋ ਠੀਕ ਆ, ਗੱਡੀ ਵਾਲੇ ਦਾ ਵੀ ਜਿਹੜਾ ਵੱਡਾ ਨੁਕਸਾਨ ਹੋਇਆ। ਦੂਸਰੇ ਪਾਸੇ ਜਿਵੇਂ ਦੇਖਿਆ ਜਾਂਦਾ ਇਹ ਗਰੀਬ ਬੰਦੇ ਜਿਹੜੇ ਅ, ਮੇਰੇ ਅ, ਪਿੱਛੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਅ, ਬਰਫ਼ ਦਾ ਜਿਹੜਾ ਅ, ਬਰਫ਼ ਜਿਹੜੀ ਸਿੱਲੀਆਂ ਇੱਥੇ ਪਈਆਂ ਨੇ ਔਰ ਦੂਸਰੇ ਪਾਸੇ ਅ, ਜਿਹੜਾ ਇਹ ਮਸ਼ੀਨ ਆ, ਅ, ਮਸ਼ੀਨ ਦਾ ਵੀ ਕਾਫੀ ਵੱਡਾ ਜਿਹੜਾ ਨੁਕਸਾਨ ਹੋਇਆ। ਅ, ਐਸੇ ਮਸ਼ੀਨਾਂ ਤੋਂ, ਅ, ਐਸੇ ਕਾਰੋਬਾਰ ਤੋਂ ਜਿਹੜਾ ਇਹਨਾਂ ਲੋਕਾਂ ਨੇ, ਇਹਨਾਂ ਅ, ਮਜ਼ਦੂਰਾਂ ਨੇ ਆਪਣਾ ਪਰਿਵਾਰ ਜਿਹੜਾ ਸ਼ਾਮ ਨੂੰ ਪਾਲਣਾ ਹੁੰਦਾ, ਉਸੇ ਤਰ੍ਹਾਂ ਉਸੇ ਦੀ ਤਸਵੀਰ ਜਿਹੜੀ ਹੈ ਅ, ਪਿੱਛੇ ਤੁਸੀਂ ਦੇਖ ਸਕਦੇ ਹੋ। ਇਹ ਉਹੀ ਤਸਵੀਰ ਆ ਜਿਹਦੇ ਅ, ਜਿਸ ਤਸਵੀਰ ਦੇ ਵਿੱਚ ਅ, ਨੁਕਸਾਨ ਜਿਹੜਾ ਦੁਕਾਨਦਾਰ ਦਾ ਹੋਇਆ। ਦੁਕਾਨਦਾਰ ਵੀ ਸਾਡੇ ਨਾਲ ਮੌਜੂਦ ਆ, ਅ, ਦੁਕਾਨਦਾਰ ਨਾਲ ਵੀ ਗੱਲਬਾਤ ਕਰ ਲੈਣਾ। ਕੀ ਨਾਮ?
रोहित सिंह राजपूत।
ਅ, ਕਿਤਨੇ ਵਜੇ ਕੀ ਘਟਨਾ ਹੈ ਜੀ?
ये सात बजे की घटना था।
ਸੱਤ ਵਜੇ ਦੀ ਘਟਨਾ। ਕਿੰਨਾ ਨੁਕਸਾਨ ਜਿਹੜਾ ਤੁਹਾਡਾ ਹੋ ਗਿਆ?
नुकसान तो आप देख रहे हो, तखत भी टूट गया, मशीन भी बेकार होगी, काउंटर भी टूट गया है। और सबसे बड़ी गनीमत ये रही, ऊपर वाले का शुक्र अच्छा है कि कोई बंदा नहीं दबा, समझ गए जी, इस रोड से लाखों बंदा निकलता है, उस समय कोई नहीं था। सात बजे की घटना है। ये रोड तीन चार महीना से टूटा पड़ा है। चीना मैडम भी यहाँ से बीस बार निकलती है, उनको दिखाई नहीं देता क्या? निर्मल सिंह भी निकलता है और भी बड़े बड़े अधिकारी भी निकलते हैं। गली गली गांजा बिक रहा है, गली गली चिट्टा बिक रहा है, गली गली सेक्स का रैकेट चल रहा है, कोई नहीं बोलता। प्रशासन करवा रहा है सब, प्रशासन के होते सब काम हो रहा है। आंडू गांडू बंदे चिट्टा बेच रहे हैं, नशा बेच रहे हैं, कोई नहीं बोलता। प्रशासन को चाहिए पैसा बस।
ਸੋ ਇਹ ਵੀ ਇੱਕ ਸਭ ਤੋਂ ਵੱਡਾ ਸਵਾਲ ਆ ਜਿਹੜਾ ਅ, ਦੂਸਰੇ ਪਾਸੇ ਇੱਕ ਜਿਹੜਾ ਅ, ਨੁਕਸਾਨ ਹੋਇਆ ਔਰ ਦੂਸਰੇ ਪਾਸੇ ਜਿਹੜੇ ਵਸਨੀਕ ਆ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਇਸ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਨਸ਼ਾ ਵੀ ਵੇਚਿਆ ਜਾਂਦਾ, ਨਸ਼ਾ ਵੇਚਣ ਦੇ ਨਾਲ ਨਾਲ ਜਿਹੜਾ ਅ, ਵਿਕਾਸ ਦੀ ਜਿਹੜੀ ਲਹਿਰ ਆ ਉਹ ਵੀ ਬੜੀ ਜਿਹੜੀ ਸਲੋਅ ਚੱਲਦੀ ਆ। ਤੁਸੀਂ ਅ, ਤ- ਦੇਖਿਆ ਵੀ ਜਿਹੜਾ ਅ, ਇਹ ਹਾਦਸਾ ਜਿਹੜਾ ਹੋਇਆ ਵਾ ਇਹਦੇ ਵਿੱਚ ਲਗਭਗ ਅ, ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਫਿਰ ਵੀ ਅ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
प्रशासन की मांग यही करते हैं कि ये जो रोड है इसको सही कराएं और जो उल्टा सीधा काम हो रहा है उसको बंद कराएं, बस बस ये और कुछ नहीं है जी। सब काम प्रशासन के होते ही हो रहा सब काम।
ਸੋ ਇਹ ਇਹ ਦੁਕਾਨਦਾਰ ਸੀਗਾ ਜਿਹਦਾ ਅ, ਵੱਡਾ ਜਿਹੜਾ ਨੁਕਸਾਨ ਹੋਇਆ।